ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਆਪਾਂ ਨਵੀਂ ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਅੱਜ ਦੀ ਜਿਹੜੀ ਵੀਡੀਓ ਆਪਣੀ ਹੈ ਜੀ, ਉਹ ਅੰਗਰੇਜ਼ੀ ਨਾਲ ਸੰਬੰਧਿਤ ਹੈ ਕਿ ਆਪਾਂ ਕਿਸ ਤਰ੍ਹਾਂ ਜਿਹੜੀ ਹੈ ਘਰ ਬੈਠੇ ਫ੍ਰੀ ਦੇ ਵਿੱਚ ਜਿਹੜੀ ਅੰਗਰੇਜ਼ੀ ਸਿੱਖ ਸਕਦੇ ਹਾਂ। ਰੋਜ਼ਾਨਾ ਜੀਵਨ ਵਿੱਚ ਬੋਲੇ ਜਾਣ ਵਾਲੇ ਕੁਝ ਕੁ ਸ਼ਬਦ ਆਪਾਂ ਉਹਨਾਂ ਦੇ ਵਿੱਚੋਂ ਲੈ ਕੇ ਆਏ ਹਾਂ। ਤੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਆਓ ਆਪਾਂ ਸਟਾਰਟ ਕਰਦੇ ਹਾਂ ਆਪਣੀ ਵੀਡੀਓ। ਸਭ ਤੋਂ ਪਹਿਲਾਂ ਜੀ, ਇਸ ਲਈ ਤਾਂ, that's why, ਜਾਂ ਇਹੀ ਕਾਰਨ ਹੈ, ਤਾਂ ਵੀ ਆਪਾਂ ਕਹਿੰਦੇ ਹਾਂ that's why. ਮਾਰਨਾ ਜਾਂ ਕੁੱਟਣਾ, ਬੀਟ। ਬੋਲਣਾ, ਸਪੀਕ। ਸਿੱਖਣਾ, ਲਰਨ। ਹੁਣ ਤੱਕ, ਐਜ਼ ਆਫ ਨਾਓ। ਕਈ ਵਾਰ ਜੇ ਆਪਾਂ ਗੱਲ ਕਰੀਏ ਵੀ ਹੁਣ ਤੱਕ ਤਾਂ ਮੈਂ ਆਹ ਕੰਮ ਕਰ ਲੈਂਦਾ ਜਾਂ ਹੁਣ ਤੱਕ ਤਾਂ ਉਹ ਆ ਜਾਣਾ, ਤਾਂ ਐਜ਼ ਆਫ ਨਾਓ। ਘੱਟ ਤੋਂ ਘੱਟ, ਐਟ ਲੀਸਟ। ਜ਼ਿਆਦਾ ਤੋਂ ਜ਼ਿਆਦਾ, ਐਟ the most. ਕਈ ਵਾਰ ਆਪਾਂ ਕਹਿੰਦੇ ਵੀ ਘੱਟ ਤੋਂ ਘੱਟ ਇੰਨਾ ਤਾਂ ਹੋਣਾ ਚਾਹੀਦਾ ਹੈ ਜਾਂ ਘੱਟ ਤੋਂ ਘੱਟ ਇਹ ਗੱਲ ਹੋਣੀ ਚਾਹੀਦੀ ਹੈ, ਹੈ ਨਾ, ਤਾਂ ਜ਼ਿਆਦਾ ਤੋਂ ਜ਼ਿਆਦਾ ਤਾਂ ਉਹ ਹੈ ਜੀ ਐਟ the most. ਅੱਗੇ ਜੀ ਖਾਸ, ਸਪੈਸ਼ਲ। ਵਿਚਕਾਰ ਫਸ ਜਾਣਾ। ਕਈ ਵਾਰ ਕੋਈ ਚੀਜ਼ ਦੋ ਚੀਜ਼ਾਂ ਦੇ ਵਿਚਕਾਰ ਜਾਂ ਇਸ ਤੋਂ ਜ਼ਿਆਦਾ ਕੋਈ ਚੀਜ਼ ਵਿੱਚ ਹੋ ਜਾਂਦੀ ਹੈ, ਸਟਕ ਹੋ ਜਾਂਦੀ ਹੈ, ਤਾਂ ਹੁੰਦਾ ਜੀ ਸਟਕ ਇਨ ਦਾ ਮਿਡਲ, ਕੋਈ ਚੀਜ਼ ਵਿਚਕਾਰ ਵਿੱਚ ਫਸ ਜਾਣਾ। ਬਕਵਾਸ, ਨੌਨਸੈਂਸ। ਕਈ ਵਾਰ ਕੋਈ ਇੱਧਰ ਉੱਧਰ ਦੀਆਂ ਗੱਲਾਂ ਮਾਰਦਾ ਹੁੰਦਾ ਹੈ ਜਾਂ ਵੈਸੇ ਉਹ ਸੁਣਨਯੋਗ ਨਹੀਂ ਹੁੰਦੀ ਹੈ, ਤਾਂ ਆਪਾਂ ਕਹਿੰਦੇ ਵੀ ਕਿਉਂ ਬਕਵਾਸ ਮਾਰ ਰਿਹਾ ਹੈ ਨਾ, ਤਾਂ don't talk nonsense. ਕਈ ਵਾਰ ਆਪਾਂ ਗੱਲ ਕਰਦੇ ਵੀ ਬਕਵਾਸ ਮਾਰਨਾ, ਨੌਨਸੈਂਸ। ਚਿੰਤਾ, ਵਰੀ। ਤੇ ਲਾਸਟ ਹੈ ਜੀ ਆਪਣੇ ਕੋਲੇ ਕੋਈ ਵੱਡੀ ਗੱਲ ਨਹੀਂ, ਨਾਟ ਅ ਬਿਗ ਡੀਲ। ਕਈ ਵਾਰ ਆਪਾਂ ਕਹਿੰਦੇ ਵੀ ਚਲੋ ਘਬਰਾਓ ਨਾ, ਕੋਈ ਵੱਡੀ ਗੱਲ ਨਹੀਂ, ਜਾਂ ਨੁਕਸਾਨ ਹੋ ਗਿਆ ਜਾਂ ਤਾਂ ਵੀ ਨਹੀਂ ਤੇ ਵੈਸੇ ਵੀ ਠੀਕ ਹੈ ਜੀ, ਤਾਂ ਉਹ ਹੈ ਜੀ ਕੋਈ ਵੱਡੀ ਗੱਲ ਨਹੀਂ, ਨਾਟ ਅ ਬਿਗ ਡੀਲ, ਜਾਂ ਕਈ ਵਾਰ ਆਪਾਂ ਕਹਿੰਦੇ ਨਾਟ ਅ ਬਿਗ ਇਸ਼ੂ। ਸੋ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।